ਇਹ ਵੀ ਬਹੁਤ ਹੀ ਅੱਛਾ ਫੈਬਰਿਕ ਵਿਦ ਦੁਪੱਟਾ ਸੂਟ ਰਹਿਣਗੇ। ਪ੍ਰਿੰਟਡ ਜੈਪੁਰੀ ਪ੍ਰਿੰਟ ਰਹੇਗੀ ਸ਼ਰਟ, 175, 2.5 ਮੀਟਰ ਦੀ ਬਾਟਮ ਤੇ ਇਸ ਦੇ ਨਾਲ ਪ੍ਰਿੰਟਡ ਦੁਪੱਟਾ ਫੁੱਲ ਸਾਈਜ਼ ਦਾ, 2.5 ਮੀਟਰ ਦੁਪੱਟੇ ਦੀ ਕੱਟ ਮਿਲੇਗੀ। ਤੁਸੀਂ ਇਹ ਵੀ 899 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਆ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਅੱਛਾ ਫੈਬਰਿਕ ਆ ਸਾਰੇ ਸੂਟਾਂ ਦਾ, ਬਹੁਤ ਜ਼ਿਆਦਾ ਇਸ ਦੀ ਡਿਮਾਂਡ ਸੀ, ਸੇਲ ਹੋ ਰਹੇ ਨੇ। ਤੇ ਤੁਸੀਂ ਇਸ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਆਪਣਾ ਮੈਂਸ਼ਨ ਆ, ਉਸ ਤੇ ਤੁਸੀਂ ਆਰਡਰ ਕਰ ਸਕਦੇ ਹੋ। ਹਾਂਜੀ, ਵਿਦਆਊਟ ਦੁਪੱਟਾ ਸੂਟ ਰਹਿਣਗੇ, ਬਹੁਤ ਹੀ ਜ਼ਿਆਦਾ ਸੋਹਣੇ ਪਿਓਰ ਕਾਟਨ ਦੇ, ਬ੍ਰਾਂਡਡ ਫੈਬਰਿਕ ਰਹੇਗਾ। ਵਿਦਆਊਟ ਦੁਪੱਟਾ ਬਹੁਤ ਹੀ ਅੱਛਾ ਫੈਬਰਿਕ ਆ। 175 ਵੱਡੇ ਪਣੇ ਚ ਸ਼ਰਟ ਆ, ਨਾਲ 2.5 ਮੀਟਰ ਬਾਟਮ ਆ। ਤੁਸੀਂ ਇਹ ਘਰ ਬੈਠੇ 575 ਵਿੱਚ ਸੂਟ ਬਾਈ ਕਰ ਸਕਦੇ ਹੋ। WhatsApp number mention, ਉਸ ਤੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਫੈਬਰਿਕ ਬਹੁਤ ਹੀ ਅੱਛਾ, ਤੁਸੀਂ ਇਸ ਨੂੰ ਬਾਈ ਕਰ ਸਕਦੇ ਹੋ। Thank you.